ਮਤਲਬ ਜੇ ਮੈਂ ਸਕਰੀਨ ਦੀ ਵੀ ਗੱਲ ਕਰਾਂ, ਮੈਂ ਸ਼ਾਇਦ ਪਰਸਨਲੀ ਸਾਰਿਆਂ ਨੂੰ ਨਹੀਂ ਮਿਲਿਆ ਹੋਊਗਾ, ਸਾਰਿਆਂ ਨਾਲ ਨਿਆਣਿਆਂ ਨਾਲ ਕੰਮ ਨਹੀਂ ਕੀਤਾ ਮੈਂ, ਪਰ he is very mature artist. ਅਤੇ ਉਹ ਇੱਦਾਂ ਦੇ ਆਰਟਿਸਟ ਨੇ ਜਿਹੜੇ ਕਿ ਚਾਹੁੰਦੇ ਨੇ ਵੀ ਮੈਂ ਉੱਦਾਂ ਦੀ ਫਿਲਮ ਕਰਾਂ ਜਿਹਦੇ ਉੱਤੇ ਮੈਂ ਸਮਾਂ ਦੇ ਸਕਾਂ, ਜਿਹਨੂੰ ਮੈਂ ਸਟੱਡੀ ਕਰ ਸਕਾਂ, ਜਿਹਦੇ ਮੈਂ ਹਰੇਕ ਐਸਪੈਕਟ ਨੂੰ ਸਮਝ ਕੇ, ਚਾਹੇ ਉਹ ਲਾਈਕ ਆਪਣੇ ਲਹਿਜੇ 'ਤੇ ਕੰਮ ਕਰਨਾ ਹੋਵੇ, ਚਾਹੇ ਉਹ ਆਪਣੇ ਮੈਨਰਿਜ਼ਮ 'ਤੇ ਕੰਮ ਕਰਨਾ ਹੋਵੇ, ਅਤੇ ਚਾਹੇ ਉਹ ਉਸ ਕਰੈਕਟਰ ਦੇ ਬਾਰੇ ਸਟੱਡੀ ਕਰਨ ਦੀ ਗੱਲ ਹੋਵੇ, ਲਾਈਕ ਉਹ ਉੱਦਾਂ ਦੇ ਕ੍ਰੀਏਟਿਵ ਪਰਸਨ ਨੇ ਵੀ ਜਿਹੜੇ ਉਸ ਚੀਜ਼ ਨੂੰ ਬੜੇ ਬਰੀਕੀ ਨਾਲ ਕਰਨਾ ਚਾਹੁੰਦੇ ਨੇ।
ਹੂੰ
ਉਹ ਚਾਹੁੰਦੇ ਨੇ ਵੀ ਮੈਂ ਉਸ ਚੀਜ਼ ਨੂੰ ਸਮਾਂ ਦੇਵਾਂ, ਅਤੇ ਇੱਦਾਂ ਦੇ ਆਰਟਿਸਟ ਬਹੁਤ ਥੋੜ੍ਹੇ ਨੇ ਆਪਣੀ ਫੀਲਡ ਦੇ ਵਿੱਚ। ਬਹੁਤ ਥੋੜ੍ਹੇ ਪਰਸਨਸ ਨੇ ਇੰਨਾ ਸਮਾਂ ਲਾ ਕੇ ਆਪਣੇ ਕਿਸੇ ਕਰੈਕਟਰ ਲਈ ਕੰਮ ਕੀਤਾ ਹੋਊਗਾ। ਸੋ ਉਹ ਉਸ ਚੀਜ਼ ਦੀ ਹੀ ਇੰਨੀ ਖੂਬਸੂਰਤੀ ਨਿਕਲ ਕੇ ਵੀ ਆਈ ਆ ਉਹਨਾਂ ਦੇ ਕੰਮ ਦੇ ਵਿੱਚ, ਵੀ ਉਹਨਾਂ ਨੇ ਜਿਸ ਹਿਸਾਬ ਨਾਲ ਉਸ ਕਰੈਕਟਰ ਦੇ ਉੱਤੇ ਕੰਮ ਕੀਤਾ। ਅਤੇ then ਜਦੋਂ ਅਸੀਂ ਜਿਹੜੀਆਂ ਫਸਟ ਲੁੱਕ ਆਈ ਸੀਗੀ, ਜਸਟ ਫੋਟੋਜ਼ ਆਈਆਂ ਸੀਗੀਆਂ ਜਿਹੜੀਆਂ, ਉਹ ਉਸੇ ਮਿਹਨਤ ਦਾ ਹੀ ਕਮਾਲ ਆ ਵੀ ਜਿਹਦੇ ਕਰਕੇ ਉਹ ਇੰਨੀ ਜ਼ਿਆਦਾ ਸਿਮਲਰ ਲੱਗਣ ਲੱਗੀਆਂ।
ਲੱਗਣ ਲੱਗ ਗਏ।
ਵੀ ਉਹ ਕੁਛ ਇੱਦਾਂ ਨਹੀਂ ਹੈਗਾ ਵੀ ਉਹ ਕੁਦਰਤੀ ਆ, ਉਹ ਨਹੀਂ, ਉਹ ਕੰਪਲੀਟਲੀ ਹਾਰਡ ਵਰਕ ਆ ਉਹ, ਜਿਹਦੇ ਕਰਕੇ ਇੰਨੀ ਅੱਖਾਂ ਦੇ ਵਿੱਚ ਦੇਖੋ ਕਿ ਤੁਸੀਂ ਚਿਹਰੇ ਮਿਲਾ ਸਕਦੇ ਹੋ, ਤੁਸੀਂ ਅੱਖਾਂ ਨਹੀਂ ਮਿਲਾ ਸਕਦੇ।
ਹੂੰ ਹੂੰ
ਕਹਿ ਦਿੰਦੇ ਨੇ ਨਾ ਵੀ ਲਾਈਕ ਸਾਰਿਆਂ ਦੀਆਂ ਅੱਖਾਂ ਅਲੱਗ-ਅਲੱਗ ਹੁੰਦੀਆਂ ਨੇ, ਜਿੱਦਾਂ ਫਿੰਗਰਪ੍ਰਿੰਟਸ ਅਲੱਗ ਹੁੰਦੇ ਨੇ।
ਬਿਲਕੁਲ ਬਿਲਕੁਲ।
ਸੋ ਪਰ ਉਹ ਅੱਖਾਂ ਵੀ ਉੱਦਾਂ ਹੀ ਨਿਕਲ ਕੇ ਆਉਣੀਆਂ, ਅਤੇ ਉਹਦੇ ਮਤਲਬ ਇਹ ਹੈ ਵੀ ਉਹਨਾਂ ਦੇ ਅੰਦਰ ਉਹ ਕਿਰਦਾਰ ਘੁੰਮ ਰਿਹਾ ਉਹਨਾਂ ਦੇ, ਮਤਲਬ 1.5 ਸਾਲ ਤੋਂ ਉਸ ਚੀਜ਼ ਦੇ ਉੱਤੇ ਕੰਮ ਕਰਨ ਲੱਗੇ ਹੋਏ ਨੇ। ਇਹ ਬਹੁਤ ਵੱਡੀ ਚੀਜ਼ ਆ। ਇੱਦਾਂ ਦੇ ਆਰਟਿਸਟ ਬਹੁਤ ਘੱਟ ਨੇ।
ਉਹਨਾਂ ਦੇ ਅੰਦਰੋਂ ਹੁਣੇ ਕਿਰਦਾਰ ਨਿਕਲੇ ਕਿ?
ਨਹੀਂ, ਮੈਂ I think ਉਹਨਾਂ ਨੂੰ ਹਾਲੇ ਸਮਾਂ ਹੀ ਲੱਗਣਾ ਉਸ ਚੀਜ਼ ਦੇ ਵਿੱਚ। ਜਦੋਂ ਲਾਸਟ ਟਾਈਮ ਵੀ ਸਾਡੀ ਗੱਲ ਹੋਈ ਸੀਗੀ ਅਤੇ ਉਹਨਾਂ ਉਹ ਉਸ ਕਿਰਦਾਰ ਨਾਲ ਹੀ ਜੁੜੀਆਂ ਗੱਲਾਂ ਹੀ ਕਰ ਰਹੇ, ਕਿਉਂਕਿ ਗੱਲਾਂ ਵੀ ਹੁੰਦੀਆਂ ਨੇ ਨਾ, ਤੁਸੀਂ ਗੱਲਾਂ ਵੀ ਉੱਦਾਂ ਦੀਆਂ ਕਰ ਰਹੇ ਹੁੰਦੇ ਹੋ, ਤਾਂ ਤੁਹਾਡੇ 'ਚ ਕਿਤੇ ਨਾ ਕਿਤੇ ਉਹ ਲਹਿਜ਼ਾ ਵੀ ਹਾਲੇ ਵੀ ਚੱਲ ਰਿਹਾ ਹੁੰਦਾ।
ਹੂੰ ਜੀ। ਹੂੰ।
ਪਰ ਆਮ ਸ਼ੋਰ ਵੀ ਉਹ ਜਦ ਤੱਕ ਨੈਕਸਟ ਕਰੈਕਟਰ ਲਈ ਉਹਨਾਂ ਨੇ ਪ੍ਰਿਪੇਅਰ ਕਰਨਾ ਆਪਣੇ ਆਪ ਨੂੰ, ਅਤੇ ਉਹ ਚੀਜ਼ਾਂ, ਕਿਉਂਕਿ ਉਹ ਉਹਨਾਂ ਨੂੰ ਐਕਸਪੀਰੀਅੰਸ ਹੋ ਚੁੱਕਿਆ ਹੋਇਆ ਪਿਛਲੀ 2-3 ਫਿਲਮਾਂ ਤੋਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।